ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਤੁਹਾਨੂੰ ਸਰਵਾਈਕਲ ਰੈਡੀਕੂਲੋਪੈਥੀ ਹੋ ਗਈ ਹੈ, ਤੁਹਾਡੀਆਂ ਗਰਦਨ ਦੀਆਂ ਨਸਾਂ ਬੰਦ ਹੋ ਗਈਆਂ ਨੇ, ਤੁਹਾਡੀ ਗਰਦਨ ਦੇ ਵਿੱਚ ਜਕੜਨ ਰਹਿੰਦੀ ਹੈ, ਤੁਹਾਡੀ ਗਰਦਨ ਦੇ ਵਿੱਚ ਦਰਦ ਰਹਿੰਦਾ ਹੈ, ਤੁਹਾਡੀ ਗਰਦਨ ਦੇ ਵਿੱਚ ਦਰਦ ਰਹਿਣ ਦੇ ਨਾਲ ਨਾਲ ਬਾਹਾਂ ਦੇ ਵਿੱਚ ਦਰਦ ਰਹਿੰਦਾ ਹੈ, ਤੁਹਾਡੀ ਗਰਦਨ ਦੇ ਵਿੱਚ ਦਰਦ ਰਹਿਣ ਦੇ ਨਾਲ ਨਾਲ ਤੁਹਾਡੇ ਹੱਥ ਔਰ ਬਾਹਾਂ ਸੌਣ ਲੱਗ ਗਈਆਂ ਨੇ, ਤਾਂ ਆਪਾਂ ਨੂੰ ਕਿਹੜੀ ਡਾਈਟ ਲੈਣੀ ਚਾਹੀਦੀ ਆ, ਕੀ ਖਾਣਾ ਚਾਹੀਦਾ ਹੈ? ਬੜੀ ਇੰਪੋਰਟੈਂਟ ਸਮੱਸਿਆ, ਬਹੁਤ ਲੋਕ ਇਸ ਗੰਭੀਰ ਸਮੱਸਿਆ ਨਾਲ ਜੂਝ ਰਹੇ ਹਨ, ਕਿਉਂਕਿ ਜਦੋਂ ਆਪਾਂ ਜ਼ਿਆਦਾ ਟਾਈਮ, ਅੱਜ ਕੱਲ੍ਹ ਜੋ ਲਾਈਫ ਸਟਾਈਲ ਹੈ ਉਹ ਇੰਨਾ ਬਦਲ ਗਿਆ ਹੈ ਕਿ ਆਪਾਂ ਸਾਰਾ ਦਿਨ ਮੋਬਾਈਲ ਦੀ ਵਰਤੋਂ ਕਰਦੇ ਹਾਂ, ਔਰ ਜਿਹੜਾ ਮੋਬਾਈਲ ਦਾ ਐਂਗਲ, ਜਦੋਂ ਆਪਾਂ ਇਸ ਤਰ੍ਹਾਂ ਮੋਬਾਈਲ ਦੀ ਵਰਤੋਂ ਕਰਦੇ ਹਾਂ, ਗਰਦਨ ਮੁੜੀ ਰਹਿੰਦੀ ਹੈ ਤੇ ਡਿਸਕ ਬਲਜ ਬੜੀ ਜਲਦੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਅੱਜ ਆਪਾਂ ਤੁਹਾਨੂੰ ਵੀ ਕੀ ਕੁਝ ਖਾਣਾ ਚਾਹੀਦਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਆਓ ਸ਼ੁਰੂ ਕਰਦੇ ਹਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਐਂਟੀ ਇਨਫਲੇਮੇਟਰੀ ਚੀਜ਼ਾਂ ਦੀ ਹੀ ਗੱਲ ਕਰਨ ਲੱਗੇ ਹਾਂ। ਤੁਸੀਂ ਰਾਤ ਨੂੰ ਸੌਣ ਵੇਲੇ ਦੋ ਅੰਜੀਰ ਖਾਣੇ ਨੇ। ਉਹ ਅੰਜੀਰ ਤੁਸੀਂ ਸਵੇਰੇ ਪਾਣੀ 'ਚ ਭਿਉਂ ਦੇਣੇ ਨੇ ਔਰ ਰਾਤ ਨੂੰ ਤੁਸੀਂ ਦੁੱਧ ਨਾਲ ਖਾ ਸਕਦੇ ਹੋ, ਕੋਸੇ ਪਾਣੀ ਨਾਲ ਖਾ ਸਕਦੇ ਹੋ, ਚਾਹ ਨਾਲ ਵੀ ਖਾ ਸਕਦੇ ਹੋ। ਇਹ ਹੋ ਗਿਆ ਨੰਬਰ ਇੱਕ ਅੰਜੀਰ। ਦੂਸਰੇ ਨੰਬਰ ਤੇ ਤੁਸੀਂ ਦੋ ਬਦਾਮ ਔਰ ਇੱਕ ਅਖਰੋਟ, ਸਿਰਫ ਦੋ ਬਦਾਮ ਔਰ ਇੱਕ ਅਖਰੋਟ ਤੁਸੀਂ ਪਾਣੀ 'ਚ ਭਿਉਂ ਦੇਣਾ ਹੈ ਔਰ ਉਹ ਤੁਸੀਂ ਸਵੇਰੇ ਖਾਣਾ ਹੈ। ਇਹ ਹੋ ਗਿਆ ਤੁਹਾਡਾ ਨੰਬਰ ਦੋ ਜਿਹੜਾ ਤੁਸੀਂ ਖਾਣਾ ਹੈ, ਕਿਉਂਕਿ ਤੁਹਾਡੀ ਡਾਈਟ ਲਈ ਬਹੁਤ ਹੀ ਚੰਗਾ ਹੈ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ, ਅਗਰ ਤੁਸੀਂ ਆਪਣੇ ਨਾਨ ਵੈਜੀਟੇਰੀਅਨ ਹੋ ਤਾਂ ਤੁਸੀਂ ਫਿਸ਼ ਖਾ ਸਕਦੇ ਹੋ। ਫਿਸ਼ ਦੇ ਵਿੱਚ ਕੀ ਹੈ, ਓਮੇਗਾ ਥ੍ਰੀ ਫੈਟੀ ਐਸਿਡਸ ਹੁੰਦੇ ਨੇ, ਜਿਹੜੀ ਆਪਣੀ ਬਾਡੀ ਲਈ ਬਹੁਤ ਜ਼ਰੂਰੀ ਨੇ, ਉਹ ਆਪਾਂ ਨੂੰ ਫਿਸ਼ ਤੋਂ ਪੂਰੇ ਹੋ ਸਕਦੇ ਨੇ। ਅਗਰ ਤੁਸੀਂ ਨਾਨ ਵੈਜ ਖਾਂਦੇ ਹੋ ਤਾਂ ਤੁਸੀਂ ਫਿਸ਼ ਜ਼ਰੂਰ ਖਾ ਸਕਦੇ ਹੋ। ਚੌਥੇ ਨੰਬਰ ਤੇ ਆਪਾਂ ਗੱਲ ਕਰ ਗੱਲ ਕਰਨ ਲੱਗੇ ਹਾਂ, ਜਿਵੇਂ ਹੁਣ ਠੰਡ ਹੈ, ਠੰਡ ਦੇ ਦਿਨਾਂ ਦੇ ਵਿੱਚ ਜੋ ਫਰੂਟ ਸਭ ਤੋਂ ਜ਼ਿਆਦਾ ਨਿਕਲ ਕੇ ਆਉਂਦਾ ਉਹ ਆਉਂਦਾ ਹੈ ਸੰਤਰਾ। ਤੁਸੀਂ ਸੰਤਰਾ ਵੀ ਜ਼ਰੂਰ ਖਾਣਾ ਹੈ। ਪੰਜਵੇਂ ਨੰਬਰ ਤੇ ਗੱਲ ਕਰਨ ਲੱਗੇ ਤਾਂ ਗ੍ਰੀਨ ਵੈਜੀਟੇਬਲਸ, ਹਰੀਆਂ ਸਬਜ਼ੀਆਂ ਤੁਸੀਂ ਖਾਣੀਆਂ ਨੇ। ਜਿਹੜੀ ਵੀ ਸਬਜ਼ੀ ਬਣਾਉਣੀ ਹੈ, ਔਰ ਸਪੈਸ਼ਲੀ ਸਬਜ਼ੀ ਦੁਪਹਿਰ ਦੇ ਮੌਕੇ ਖਾਓ, ਰਾਤ ਨੂੰ ਨਹੀਂ ਖਾਣੀ, ਕਿਉਂਕਿ ਇਸ ਦੇ ਵਿੱਚ ਗੈਸ ਬਣਨ ਦੇ ਚਾਂਸਸ ਜ਼ਿਆਦਾ ਹੁੰਦੇ ਆ, ਐਸਿਡਿਟੀ ਬਣ ਜਾਂਦੀ ਹੈ। ਇਹ ਨਾ ਹੋਵੇ ਵੀ ਆਪਾਂ ਸਰਵਾਈਕਲ ਨੂੰ ਠੀਕ ਕਰਦੇ ਕਰਦੇ ਗੈਸ ਦੀ ਸਮੱਸਿਆ ਨਾਲ ਸਹੇੜ ਲਈਏ। ਹੁਣ ਉਸ ਤੋਂ ਬਾਅਦ ਜਿਹੜਾ ਸਭ ਤੋਂ ਜ਼ਰੂਰੀ, ਤੁਸੀਂ ਰਾਤ ਨੂੰ ਸੌਣ ਵੇਲੇ ਦੁੱਧ ਦਾ ਗਲਾਸ ਜ਼ਰੂਰ ਪੀਣਾ ਹੈ। ਔਰ ਨੈਕਸਟ ਆਪਾਂ ਗੱਲ ਕਰਾਂਗੇ, ਸਵੇਰੇ ਤੁਸੀਂ ਦਹੀਂ ਔਰ ਲੱਸੀ ਜ਼ਰੂਰ ਸਵੇਰੇ ਬ੍ਰੇਕਫਾਸਟ ਦੇ ਵਿੱਚ ਜ਼ਰੂਰ ਲਓ, ਕਿਉਂਕਿ ਉਸ ਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਨੇ, ਹਾਈ ਪ੍ਰੋਟੀਨ ਹੁੰਦਾ, ਜਿਹੜੇ ਆਪਣੀ ਬਾਡੀ ਨੂੰ ਜ਼ਰੂਰ ਚਾਹੀਦਾ ਹੀ ਚਾਹੀਦਾ। ਹੁੰਦਾ ਕਿਉਂ ਹੈ ਇਹ, ਆਪਣੀਆਂ ਨਸਾਂ ਕਿਉਂ ਦਬ ਜਾਂਦੀਆਂ ਨੇ? ਆਪਾਂ ਤੁਹਾਨੂੰ ਦੇਖੋ ਬਾਲ ਦੀ ਐਗਜ਼ਾਮਪਲ ਨਾਲ ਸਮਝਾ ਰਹੇ ਹਾਂ। ਦੇਖੋ ਹੁਣ ਜਦੋਂ ਆਪਾਂ ਬਾਲ ਤੇ ਬੈਠ ਗਏ, ਦੇਖੋ ਤੁਸੀਂ ਜਦੋਂ ਆਪਾਂ ਬਾਲ ਤੇ ਬੈਠੇ, ਬਾਲ ਬਾਹਰ ਨਿਕਲ ਰਹੀ ਹੈ, ਇਦਾਂ ਹੀ ਡਿਸਕ ਮਣਕਿਆਂ ਦੇ ਵਿੱਚੋਂ ਬਾਹਰ ਆਉਂਦੀ ਆ ਜਦੋਂ ਆਪਣੇ ਦੋਨਾਂ ਮਣਕਿਆਂ ਤੇ ਭਾਰ ਵੱਧ ਜਾਂਦਾ ਹੈ। ਸੋ ਇਸ ਕਰਕੇ ਇਦਾਂ ਹੀ ਡਿਸਕ ਦਾ ਸਟਰਕਚਰ ਹੈ, ਇਦਾਂ ਹੀ ਬਾਹਰ ਆਉਂਦੀ ਹੈ। ਇਦਾਂ ਹੀ ਆਪਾਂ ਜਦੋਂ ਭਾਰ ਕਿਉਂ ਵੱਧਦਾ, ਕਈ ਵਾਰ ਕੀ ਹੈ, ਆਪਾਂ ਐਕਸਰਸਾਈਜ਼ ਨਹੀਂ ਕਰਦੇ, ਗਰਦਨ ਦੀਆਂ ਕਸਰਤਾਂ ਨਹੀਂ ਕਰਦੇ, ਤਾਂ ਆਪਣੇ ਮਸਲ ਵੀਕ ਹੋ ਜਾਂਦੇ ਨੇ ਔਰ ਡਿਸਕ ਈਜ਼ੀਲੀ ਬਾਹਰ ਆ ਜਾਂਦੀ ਹੈ। ਸੋ ਘੱਟੋ ਘੱਟ ਆਪਾਂ ਨੂੰ ਰੋਜ਼ਾਨਾ ਵੀਹ ਤੋਂ ਪੱਚੀ ਮਿੰਟ ਸੈਰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸੈਰ ਕਰਨ ਦੇ ਨਾਲ ਨਾਲ ਆਪਣੀ ਜੋ ਸਾਰੇ ਮਸਲਸ ਨੇ ਐਕਟੀਵੇਟ ਰਹਿੰਦੇ ਆ ਜਦੋਂ ਆਪਾਂ ਇਦਾਂ ਚੱਲਦੇ ਹਾਂ। ਸੋ ਸੈਰ ਜ਼ਰੂਰ ਐਡ ਕਰੋ ਔਰ ਨਾਲ ਸਾਡੀਆਂ ਸਰਵਾਈਕਲ ਦੀਆਂ ਕਸਰਤਾਂ ਦੀ ਵੀਡੀਓ ਅਪਲੋਡ ਹੈ, ਉਸ ਨੂੰ ਵੀ ਤੁਸੀਂ ਫੋਲੋ ਕਰੋ। ਇਸ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਉਹ ਕਸਰਤਾਂ ਨਾਲ ਕਰਨੀਆਂ ਸਟਾਰਟ ਕਰਨੀਆਂ ਨੇ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਦੱਸੀਆਂ ਨੇ, ਇਹ ਤੁਸੀਂ ਸਟਾਰਟ ਕਰਨੀਆਂ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਹੁਣ ਤੁਹਾਨੂੰ ਆਪਾਂ ਲਾਸਟ ਦੱਸਣ ਲੱਗੇ ਹਾਂ। ਤੁਸੀਂ ਕੀ ਕਰਨਾ, ਅਲਸੀ ਦੇ ਬੀਜ ਲੈ ਲੈਣੇ ਆ। ਅਲਸੀ ਦੇ ਬੀਜ ਤੇ ਤਾਂ ਤੁਸੀਂ ਪਾਊਡਰ ਬਣਾ ਲੈਣਾ। ਕਈ ਲੋਕ ਅਲਸੀ ਦੇ ਬੀਜ ਡਾਇਰੈਕਟਲੀ ਖਾਣ ਲੱਗ ਜਾਂਦੇ ਨੇ, ਉਹ ਬੜੇ ਹਾਨੀਕਾਰਕ ਹੁੰਦੇ ਆ। ਅਲਸੀ ਦੇ ਸੀਡਸ ਦਾ ਤੁਸੀਂ ਪਾਊਡਰ ਬਣਾ ਲੈਣਾ। ਅੱਧਾ ਚਮਚਾ ਤੁਸੀਂ ਦੁਪਹਿਰੇ ਜਿਹੜੀ ਬਾਰਾਂ ਵਜੇ ਆਪਾਂ ਚਾਹ ਪੀਂਦੇ ਆ ਜਾਂ ਦੁੱਧ ਪੀਂਦੇ ਆ, ਅਗਰ ਤੁਸੀਂ ਨਹੀਂ ਪੀਂਦੇ ਤਾਂ ਬਾਰਾਂ ਵਜੇ ਅਗਰ ਤੁਸੀਂ ਕੋਸੇ ਪਾਣੀ ਨਾਲ ਡੇ ਟਾਈਮ ਤੁਸੀਂ ਉਹ ਲਓ, ਉਹ ਤੁਹਾਡੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੋਏਗਾ। ਇਹ ਸਨ ਗੱਲਾਂ ਜਿਹੜੀਆਂ ਤੁਸੀਂ ਸਰਵਾਈਕਲ ਦੀਆਂ ਨਸਾਂ ਦਬੀਆਂ ਨੇ, ਗਰਦਨ ਦੀਆਂ ਨਸਾਂ ਦਬੀਆਂ ਨੇ, ਇਹ ਤੁਸੀਂ ਡਾਈਟ ਪਲਾਨ ਪ੍ਰੋਪਰ ਫੋਲੋ ਕਰੋ। ਔਰ ਇੱਕ ਫਰੂਟ ਜਿਹੜਾ ਤੁਸੀਂ ਐਡ ਕਰਨਾ ਹੈ ਸਵੇਰ ਦੇ ਸਮੇਂ ਨਾਸ਼ਤੇ ਦੇ ਨਾਲ ਦਸ ਵਜੇ ਤੋਂ ਪਹਿਲਾਂ ਪਹਿਲਾਂ, ਇੱਕ ਤੁਸੀਂ ਐਪਲ ਜ਼ਰੂਰ ਖਾਣਾ ਹੈ, ਕਿਉਂਕਿ ਆਪਾਂ ਨੂੰ ਆਇਰਨ ਦੀ ਵੀ ਲੋੜ ਹੁੰਦੀ ਹੈ। ਸੋ ਆਇਰਨ ਜੋ ਹੈ ਉਹ ਐਪਲ ਪੂਰਾ ਕਰੇਗਾ। ਸਵੇਰੇ ਤੁਸੀਂ ਐਪਲ ਐਡ ਕਰ ਦਿਓ ਔਰ ਰਾਤ ਨੂੰ ਦੁੱਧ ਜ਼ਰੂਰ ਪੀਣਾ ਹੈ ਔਰ ਸੌਂਦੇ ਸਮੇਂ ਸਰਾਣਾ ਜ਼ਰੂਰ ਲੈਣਾ ਹੈ। ਸਿੱਧੇ ਪਏ ਹੋ ਉਦੋਂ ਸਰਾਣਾ ਚਾਹੇ ਤੁਸੀਂ ਨਾ ਲਓ, ਜਦੋਂ ਸਾਈਡ ਲੈ ਕੇ ਪੈਣਾ ਉਦੋਂ ਸਰਾਣਾ ਜ਼ਰੂਰ ਲੈਣਾ ਹੈ, ਕਿਉਂਕਿ ਸਰਾਣੇ ਨਾਲ ਕੀ ਹੈ, ਆਪਣਾ ਜੋ ਲੈਵਲ ਹੈ ਪ੍ਰੋਪਰ ਬਣਿਆ ਰਹਿੰਦਾ ਹੈ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।